ਦੁਨੀਆ ਦੇ ਵਿੱਚ ਲਗਭਗ ਹਰ ਦੇਸ਼ ਅੱਤਵਾਦ ਨਾਲ, ਟੈਰਰਿਜ਼ਮ ਨਾਲ ਇਸ ਟਾਈਮ ਬੜਾ ਦੁਖੀ ਹੈ। ਇਹ ਜਦੋਂ ਅਸੀਂ ਕਹਿੰਦੇ ਹਾਂ ਕਿ ਅਸੀਂ ਸਭਿਅ ਸਮਾਜ ਹੈਗੇ ਹਾਂ, ਤੇ ਫਿਰ ਸਾਡੇ ਸਮਾਜ ਦੇ ਵਿੱਚ ਇਹ ਅੱਤਵਾਦ ਕਿਉਂ ਪੈਦਾ ਹੁੰਦਾ ਹੈ?
ਅੱਤਵਾਦ ਵੈਸੇ ਧਰਮ ਦਾ ਇੱਕ ਰੂਪ ਹੈ। ਧਰਮ ਜਿਹੜਾ ਹੈਗਾ ਉਹਦੇ ਵੀ ਧਾਰਮਿਕ ਆਦਮੀਆਂ ਨੂੰ ਵੀ ਕਦੇ ਕਦੇ ਗੁੱਸਾ ਆ ਜਾਂਦਾ, ਫਿਰ ਉਹ ਵੀ ਸ਼ਾਂਤੀ ਜਿਹੜੀ ਹੈ ਨਾ, ਕੁਛ ਜਿਵੇਂ ਪਰਮੇਸ਼ਰ ਹੈ ਉਹਨੂੰ ਵੀ ਗੁੱਸਾ ਆ ਜਾਂਦਾ ਕਦੇ ਕਦੇ, ਉਹਦਾ ਵੀ ਉੱਗਰ ਰੂਪ ਜਿਵੇਂ ਸ਼ਿਵ ਜੀ ਹੈ, ਸ਼ਿਵ ਜੀ ਉੱਗਰ ਰੂਪ ਚ ਆ ਜਾਂਦਾ ਨਾ, ਸ਼ਿਵ ਆਖਰ ਆਦਮੀ ਹੈ ਨਾ।
ਹਾਂਜੀ ਹਾਂਜੀ
ਇਹ ਕੁਛ ਰਾਜ ਪ੍ਰਬੰਧ ਦੇ ਵਿੱਚ ਇਹੋ ਜਿਹੀਆਂ ਕਮੀਆਂ ਹੁੰਦੀਆਂ ਨੇ ਕੁਛ, ਜਦੋਂ ਧਰਮ ਨੂੰ ਕ੍ਰਸ਼ ਕਰਦਾ ਦਿਖਦਾ ਨਾ ਧਾਰਮਿਕ ਬੰਦਿਆਂ ਨੂੰ, ਤਾਂ ਜਿਹੜੇ ਕੁਛ ਗਰਮ ਸੁਭਾਅ ਦੇ ਬੰਦੇ ਹੁੰਦੇ ਨੇ ਉਹ ਫਿਰ ਹਥਿਆਰ ਚੁੱਕ ਲੈਂਦੇ ਨੇ। ਜਿਵੇਂ ਇਸਲਾਮ ਦੇ ਵਿੱਚ ਇਹਨਾਂ ਨੇ ਜਿਹੜਾ ਅਸ਼ਲੀਲਤਾ ਹੈਗੀ ਅੰਗਰੇਜ਼ਾਂ ਨੇ ਬਹੁਤ ਜ਼ਿਆਦਾ ਫੈਲਾਈ ਹੈ। ਅਸ਼ਲੀਲਤਾ ਧਰਮ ਨੂੰ ਬਰਦਾਸ਼ਤ ਨਹੀਂ ਹੈ,
ਹਾਂਜੀ।
ਤਾਂ ਅਸ਼ਲੀਲਤਾ ਚਾਹੁੰਦੇ ਸੀ ਵੀ ਸਾਰੀ ਦੁਨੀਆ 'ਚ ਵੜ ਜਾਵੇ। ਸਿਨੇਮਿਆਂ ਨੇ ਅਸ਼ਲੀਲਤਾ ਫੈਲਾਈ ਹੈ, ਇਹ ਧਰਮ ਤੋਂ ਖਿਲਾਫ ਹੈ। ਅਸ਼ਲੀਲਤਾ ਤੋਂ ਖਿਲਾਫ ਮੁਸਲਮਾਨ ਜਿਹੜਾ ਹੈ ਰੋਹ ਆਇਆ ਹੈ।
ਠੀਕ।
ਇਹ ਅਸ਼ਲੀਲਤਾ ਤੋਂ ਹਟਦੇ ਨਹੀਂ ਸੀ, ਉਹ ਫਿਰ ਇਹਨੂੰ ਰੋਕਣ ਵਾਸਤੇ ਸਰਕਾਰਾਂ ਕੋਲ ਹੁਣ ਤਾਕਤ ਹੈ, ਉਹ ਤਾਕਤ ਉਸੇ ਤਾਕਤ ਨਾਲ ਲੜਨਾ ਪੈਂਦਾ ਹੈ ਜਿਹੀ ਹੁੰਦੀ ਹੈ। ਗੁਰੂ ਘਰ ਵੀ ਲੜਿਆ, ਘੋੜੇ ਆਏ ਨੇ ਸਾਡੇ ਕੋਲ ਵੀ ਘੋੜੇ, ਤਲਵਾਰਾਂ ਚੱਕਣੀਆਂ ਪਈਆਂ, ਭਗਤਾਂ ਨੇ ਪਹਿਲਾਂ ਨਹੀਂ ਚੱਕੀਆਂ।
ਹਾਂਜੀ
ਇਹ ਅਸਲ ਦੇ ਵਿੱਚ ਸਰਕਾਰਾਂ ਦਾ ਧਰਮ ਨੂੰ ਨਸ਼ਟ ਕਰਨ ਦਾ ਜ਼ਿਆਦਾ ਇਰਾਦਾ ਆ ਜਾਵੇ ਨਾ, ਫਿਰ ਧਰਮ ਦੇ ਵਿੱਚ ਉਹਦਾ ਰਿਐਕਸ਼ਨ ਜਿਹੜਾ ਹੈ ਇਹ ਅੱਤਵਾਦ, ਇਹ ਅੱਤਵਾਦੀ ਦਾ ਇਹਨਾਂ ਨੇ ਨਾਂ ਰੱਖਿਆ ਅੱਤਵਾਦ। ਇਹ ਵੀ ਤਾਂ ਆਪ ਅੱਤਵਾਦੀ ਨੇ, ਸਰਕਾਰ ਨਹੀਂ ਅੱਤਵਾਦੀ, ਸਰਕਾਰ ਦਾ ਅੱਤਵਾਦ ਨਹੀਂ ਹੈ। ਇਹ ਆਪਣੇ ਨੂੰ ਅੱਤਵਾਦ ਨਹੀਂ ਕਹਿੰਦੇ, ਦੂਏ ਨੂੰ ਕਹਿ ਦਿੰਦੇ ਨੇ। ਜਿਵੇਂ ਕਿਸੇ ਵੇਲੇ ਭਗਤ ਸਿੰਘ ਅੱਤਵਾਦੀ ਸੀ ਸਾਡਾ, ਅੱਜ ਸਾਡਾ ਉਹ ਅੱਜ ਅੱਤਵਾਦੀ ਹੈ, ਅੱਜ ਕੀ ਹੈ
ਹਾਂਜੀ। ਨੈਸ਼ਨਲ ਹੀਰੋ ਹੈ ਸਾਡਾ। ਅੱਜ ਹੀਰੋ ਹੈ, ਨੈਸ਼ਨਲ ਹੀਰੋ ਹੈ ਜੀ ਉਹ।
ਫਿਰ? ਇਹ ਤਾਂ ਉਹਨਾਂ ਦੇ ਜਿਹੜਾ ਇੱਕ ਧੜੇ ਦਾ ਅੱਤਵਾਦੀ ਹੈ, ਦੂਏ ਧੜੇ ਦਾ ਹੀਰੋ ਹੈ ਉਹ।
ਮਤਲਬ ਵਿੱਚ ਟਕਰਾਅ।
ਦੇਖਣਾ ਇਹ ਹੈ, ਅਸ਼ਾਂਤੀ ਜਦ ਪੈਦਾ ਹੁੰਦੀ ਹੈ ਧਰਮ ਦੇ ਵਿੱਚ, ਧਾਰਮਿਕ ਲੋਕਾਂ ਦੇ ਅੰਦਰ ਜਾਂ ਅਸ਼ਾਂਤੀ ਪੈਦਾ ਹੁੰਦੀ ਹੈ ਸਰਕਾਰ ਦੇ ਖਿਲਾਫ, ਸਰਕਾਰ ਉਹਨਾਂ ਦੀ ਨਹੀਂ ਸੁਣਦੀ, ਤਾਂ ਉਹਦਾ ਰਿਐਕਸ਼ਨ ਅੱਤਵਾਦ ਦੇ ਰੂਪ 'ਚ ਇਹ ਦਿਖਾਈ ਦਿੰਦਾ ਸਾਨੂੰ। ਕਦੇ ਕਦੇ ਫਿਰ ਅੱਤਵਾਦ ਦੇ ਵਿੱਚ ਗਲਤ ਲੋਕ ਵੀ ਆ ਜਾਂਦੇ ਨੇ, ਲੁਟੇਰੇ ਆ ਵੜਦੇ ਨੇ, ਉਹ ਫਿਰ ਧਰਮ ਨੂੰ ਬਦਨਾਮ ਕਰ ਦਿੰਦੇ ਨੇ।
ਘੁਸਪੈਠ ਹੋ ਜਾਂਦੀ ਹੈ, ਦੂਜਿਆਂ ਦੀ ਵੀ ਹੋ ਜਾਂਦੀ, ਕੋਈ ਸਰਕਾਰ ਆਪ ਕਰ ਦਿੰਦੀ ਹੈ। ਧਰਮ ਨੂੰ ਬਦਨਾਮ ਕਰਨ ਵਾਸਤੇ ਸਰਕਾਰਾਂ ਵੀ ਉਹਦੇ ਵਿੱਚ ਘੁਸਪੈਠ ਕਰਾ ਦਿੰਦੀਆਂ ਨੇ ਗਲਤ ਆਦਮੀਆਂ ਦੀ ਜਾਣ ਕੇ। ਜੇ ਪੰਜਾਬ 'ਚ ਕਰਾਈ ਹੈ, ਪੰਜਾਬ ਸਰਕਾਰ ਨੇ ਕਰਾਈ ਹੈ, ਅੱਤਵਾਦ ਸਰਕਾਰ ਨੇ ਖੜਾ ਕੀਤਾ ਸੀ, ਆਪੇ ਪੈਦਾ ਮਾਰਿਆ, ਆਪੇ ਪੈਦਾ ਕੀਤਾ ਸੀ। ਇਸ ਕਰਕੇ ਇਹ ਜਿਹੜਾ ਜੋ ਕੁਛ ਪਿੰਡਾਂ ਵਾਲਿਆਂ ਨੇ ਕੀਤਾ, ਇਹ ਤਾਂ ਸੰਤ ਰੇਟ 'ਚ ਸਾਨੂੰ ਕਿਹਾ ਸੀ ਆਪਣੇ ਪ੍ਰਤਾਪ ਸਿੰਘ ਕੈਰੋਂ ਨੇ, ਮੈਂ ਨਾਲ ਸੀ ਬਾਬਾ ਚੇਤ ਸਿੰਘ ਦੇ, ਵੀ ਗੁਰਦੁਆਰੇ ਤੁਸੀਂ ਮੈਂ ਦਵਾ ਦਿੰਦਾ ਤੁਹਾਨੂੰ ਖੋਹ ਕੇ। ਹੁਣੇ ਮੈਂ ਜਵਾਹਰ ਲਾਲ ਤੋਂ ਪੁੱਛਿਆ ਆ, ਲੇਕਿਨ ਅਸੀਂ ਕਿਹਾ ਵੀ ਨਹੀਂ ਲੈਂਦੇ ਅਸੀਂ, ਸੰਗਤ ਉਹਨਾਂ ਦੇ ਨਾਲ ਹੈ, ਗੁਰਦੁਆਰਾ ਸੰਗਤ ਦਾ, ਉਹ ਕੁਛ ਕਰਨ ਕੁਛ ਨਾ, ਅਸੀਂ ਕੀ ਲੈਣਾ ਚੜਾਵੇ ਤੇ ਤੇ ਅਸੀਂ ਨਹੀਂ ਮੰਨੇ। ਲੇਕਿਨ ਉਹ ਇੰਦਰਾ ਚਾਹੁੰਦੀ ਸੀ ਵੀ ਇਹਨਾਂ ਨੂੰ ਮੈਂ ਕਿਸੇ ਤਰੀਕੇ ਨਾਲ ਵੀ ਇਹ ਹੈ ਤਾਂ ਧਾਰਮਿਕ ਬੰਦੇ ਤਾਂ ਹੈ ਨਹੀਂ ਅਕਾਲੀ। ਅਸੀਂ ਕਿਹਾ ਵੀ ਨਹੀਂ, ਧਾਰਮਿਕ ਹੈ ਸਾਨੂੰ ਵੀ ਪਤਾ, ਆਪੇ ਆਪਣੀ ਮੌਤ ਤੇ ਮਰ ਜਾਣਗੇ, ਸਾਨੂੰ ਕੀ ਲੋੜ ਪਈ ਹੈ। ਜਿਹੜਾ ਧਾਰਮਿਕ ਨਹੀਂ ਹੋਊਗਾ ਉਹ ਆਪੇ ਆਪਣੀ ਮੌਤ ਤੇ ਮਰ ਜੂ, ਅਸੀਂ ਕੀ ਲੈਣਾ, ਉਹ ਆਪਣੀ ਮੌਤ ਤੇ ਆਪੇ ਮਰ ਗਏ, ਇਹਨਾਂ ਦਾ ਪੰਥ। ਇਸ ਕਰਕੇ ਅੱਤਵਾਦ ਜਿਹੜਾ ਹੁੰਦਾ ਉਹ ਸਰਕਾਰਾਂ ਕਈ ਵਾਰ ਆਪ ਵੀ ਪੈਦਾ ਕਰਦੀਆਂ ਨੇ।
ਤੇ ਹੁਣ ਜਿਹੜਾ ਦੁਨੀਆ ਦੇ ਵਿੱਚ ਐਡਾ ਅੱਤਵਾਦ ਫੈਲਿਆ ਹੈ ਬਾਪੂ ਜੀ, ਇਹਦਾ ਕੀ?
ਉਹ ਤਾਂ ਅੱਤਵਾਦ ਨਹੀਂ ਹੈ, ਉਹ ਉਹ ਅਸਲ ਦੇ ਵਿੱਚ ਸਰਕਾਰਾਂ ਦਾ ਤਖਤੇ ਪਲਟ ਹੋ ਰਹੇ ਨੇ। ਜਿੱਥੇ ਸੀਆ ਨੇ ਸੁੰਨੀਆਂ ਦੇ ਤਖਤੇ ਪਲਟਦੇ ਨੇ, ਜੇ ਸੁੰਨੀਆਂ ਦੀ ਸਰਕਾਰ ਹੈ ਸੀਆ ਦੇ ਤਖਤੇ ਪਲਟਦੇ ਨੇ, ਉਹ ਦੂਆ ਦੂਆ ਨੂੰ ਅੱਤਵਾਦ ਕਹਿੰਦਾ। ਫੌਜ ਦੇ ਖਿਲਾਫ ਜਿਹੜਾ ਲੜਦਾ ਧੜਾ ਦੂਆ, ਉਹ ਉਹਨੂੰ ਅੱਤਵਾਦੀ ਕਹਿੰਦੇ ਨੇ। ਹੁਣ ਅਮਰੀਕਾ ਦੇ ਖਿਲਾਫ ਜਿਹੜੇ ਲੜਦੇ ਨੇ ਉਹ ਅੱਤਵਾਦੀ ਨੇ। ਇੱਕ ਨੂੰ ਚੀਨ ਦਿੰਦਾ ਸਪੋਰਟ, ਇੱਕ ਨੂੰ ਅਮਰੀਕਾ ਦਿੰਦਾ, ਉਹ ਅੱਤਵਾਦੀ ਕੌਣ ਹੋਇਆ? ਉਹਨਾਂ ਖਾਤਰ ਉਹ ਅੱਤਵਾਦੀ ਨੇ, ਉਹਨਾਂ ਖਾਤਰ ਉਹ ਅੱਤਵਾਦੀ ਨੇ।
ਪਿਸਦਾ ਆਮ ਆਦਮੀ ਹੈ,
ਪਿਸਦਾ ਤਾਂ ਆਮ ਆਦਮੀ ਪਿਸੂ, ਹੋਰ ਕੌਣ ਪਿਸੂਗਾ? ਇਹ ਅਸ਼ਾਂਤੀ ਸਰਕਾਰਾਂ ਦੀ ਫੈਲਾਈ ਹੋਈ ਹੈ। ਜੇ ਸਰਕਾਰਾਂ ਅਸ਼ਾਂਤੀ ਨੂੰ ਕੰਟਰੋਲ ਨਹੀਂ ਕਰਦੀਆਂ, ਉਹ ਕ੍ਰਾਂਤੀ ਦੇ ਰੂਪ ਵਿੱਚ ਪ੍ਰਗਟ ਹੋ ਜਾਂਦੀ ਹੈ, ਰੈਵੋਲੂਸ਼ਨ ਹੋ ਜਾਂਦਾ ਹੈ।
ਰੈਵੋਲਿਊਸ਼ਨ ਜਿਵੇਂ
ਟਾਈਮ ਸਿਰ ਅਸ਼ਾਂਤੀ ਨੂੰ ਕੰਟਰੋਲ ਕਰਨਾ ਚਾਹੀਦਾ। ਪਬਲਿਕ ਕਿਉਂ ਅਸ਼ਾਂਤ ਹੈ? ਅਸ਼ਾਂਤੀ ਤਾਂ ਇੰਡੀਆ 'ਚ ਵੀ ਬਹੁਤ ਹੈ ਅੱਜ, ਹੱਦ ਤੋਂ ਜ਼ਿਆਦਾ ਅਸ਼ਾਂਤੀ ਹੈ, ਵੱਧਦੀ ਜਾ ਰਹੀ ਹੈ। ਜੋ ਕੋਈ ਸਰਕਾਰ ਕਰ ਰਹੀ ਹੈ ਉਹਦੇ ਨਾਲ ਅਸ਼ਾਂਤੀ ਪੈਦਾ ਹੋ ਰਹੀ ਹੈ। ਅੰਦਰੇ ਅੰਦਰ ਕਿਸੇ ਵੇਲੇ ਵੀ ਵਿਸਫੋਟ ਹੋ ਸਕਦਾ। ਅਸ਼ਾਂਤੀ ਦਾ ਕ੍ਰਾਂਤੀ 'ਚ ਬਦਲ ਜਾਂਦੀ ਹੁੰਦੀ ਹੈ। ਸਰਕਾਰਾਂ ਨੂੰ ਧਿਆਨ ਰੱਖਣਾ ਚਾਹੀਦਾ ਅਸ਼ਾਂਤੀ ਨਾ ਪੈਦਾ ਹੋਵੇ।
ਪਬਲਿਕ ਨੂੰ ਜੀਣ ਤੇ ਜਿਉਣ ਦੇਣ।
ਪਬਲਿਕ ਦਾ ਪਬਲਿਕ ਦਾ ਵੀ ਜੇ ਪਬਲਿਕ ਦਾ ਭਲਾ ਨਹੀਂ ਸੋਚਦੀ ਸਰਕਾਰ ਜਿਹੜੀ, ਉਹ ਸਰਕਾਰ ਕਾਹਦੀ ਹੈ? ਉਹ ਤਾਂ ਸਿਰਫ ਇਹ ਸੋਚਦੇ ਨੇ ਵੀ ਸਾਡਾ ਰਾਜ ਇੰਨਾ ਚਿਰ ਕਿਵੇਂ ਰਹਿ ਜੂ। ਜਦੋਂ ਅਸੀਂ ਸੋਚਣ ਲੱਗ ਜਾਈਏ ਵੀ ਅਸੀਂ ਪੰਜਾਹ ਸਾਲ ਰਾਜ ਕਰਾਂਗੇ, ਇਹਦਾ ਮਤਲਬ ਪਬਲਿਕ ਖਾਤੇ 'ਚ ਗਈ, ਫਿਰ ਦੇ ਜਾਵੇ ਖੂਹ 'ਚ, ਰਾਜ ਤਾਂ ਅਸੀਂ ਕਰਨਾ ਬਾਈ ਹੁੱਕ ਔਰ ਕਰੁੱਕ। ਇਹ ਕੋਈ ਰਾਜ ਨਹੀਂ ਹੈ ਫਿਰ, ਇਹ ਜ਼ੁਲਮ ਹੈ, ਇਹ ਰਾਜ ਨਹੀਂ ਹੈ, ਧੱਕਾ ਹੈ, ਧੱਕੇ ਨਾਲ ਰਾਜ ਹੈ। ਫਿਰ ਸ਼ਾਂਤੀ ਪੈਦਾ ਹੋਊ, ਕ੍ਰਾਂਤੀ ਵੀ ਵਿੱਚੋਂ ਨਿਕਲੂਗੀ।
ਪਰ ਅੱਜ ਕੱਲ੍ਹ ਧੜੇ ਵੀ ਇਹੋ ਜਿਹੇ ਨੇ ਨਾ, ਕਦੇ ਲੈਫਟ ਤੇ ਰਾਈਟ ਉਹ ਵੀ ਉਹੋ ਜਿਹੇ ਨੇ, ਰਾਈਟ ਵਾਲੇ ਵੀ ਉਹੋ ਜਿਹੇ ਨੇ। ਇਹ ਕਹਿੰਦਾ ਰਾਜ ਨਹੀਂ ਸੇਵਾ।
ਓਹੋ, ਉਹ ਤਾਂ ਬਾਈ ਹੁੱਕ ਔਰ ਕਰੁੱਕ ਮੈਂ ਰਾਜ ਕਰਨਾ, ਧੜੇ ਤਾਂ ਹੈ ਹੀ ਨਹੀਂ ਕੋਈ, ਸਵਾਰਥ ਪੂਰਤੀ ਦਾ ਹੈ ਸਾਰਾ। ਇਹ ਰਾਜ ਕਰਨ ਦੇ ਕਾਬਲੇ ਨਹੀਂ ਕੋਈ ਆਦਮੀ ਇਹਨਾਂ ਦੇ, ਜਿੰਨੇ ਵੀ ਆਦਮੀ ਸਿਆਸਤਦਾਨ ਨੇ, ਇਹ ਰਾਜ ਕਰਨ ਦੇ ਕਾਬਲ ਕੋਈ ਵੀ ਨਹੀਂ ਇਹਨਾਂ ਜਗ੍ਹਾ। ਕਿਉਂ? ਸਵਾਰਥੀ ਆਦਮੀ ਜਾਂ ਰਾਜਾ ਬਣੂਗਾ, ਪਬਲਿਕ ਪਿਸੂਗੀ।
ਇੱਥੇ ਵੀ ਗੱਲ ਇਹੀ ਆਉਂਦੀ ਹੈ ਕਿ ਜਿਹੜਾ ਰਾਜ ਕਰਨ ਵਾਲਾ ਵੀ ਧਾਰਮਿਕ,
ਸਿਆਸਤਦਾਨ ਸਵਾਰਥੀ ਹੈ, ਸਵਾਰਥੀ ਆਦਮੀਆਂ ਦਾ ਜਾਂ ਰਾਜ ਆਊਗਾ, ਸਭ ਤੋਂ ਭੈੜਾ ਰਾਜ ਹੁੰਦਾ ਉਹ।
ਫਿਰ ਰਾਜਾ ਕਿਹੋ ਜਿਹਾ ਹੋਣਾ ਚਾਹੀਦਾ?
ਪਰਮਾਰਥੀ ਹੋਣਾ ਚਾਹੀਦਾ। ਪੁਰੋਹਿਤ, ਕਿਸੇ ਵੇਲੇ ਪੁਰੋਹਿਤ ਜੋ ਸ਼ਬਦ ਹੈ ਉਹ ਰਾਜੇ ਵਾਸਤੇ ਆਇਆ ਸੀ, ਦੂਸਰੇ ਦਾ ਹਿੱਤ, ਆਪਣਾ ਨਹੀਂ।
ਪੁਰੋਹਿਤ।
ਪੁਰੋਹਿਤ ਪੁਰੋਹਿਤ ਦੇ ਵਿੱਚ ਜੋ ਰਾਜ ਕਰਦਾ ਹੈ, ਦੂਸਰੇ ਦੇ ਹਿੱਤ ਵਾਸਤੇ ਆਪਣੀ ਜਿਹੜੀ ਹੈ ਸੁੱਖ ਸਾਧਨ ਉਹਨਾਂ ਦੀ ਕੁਰਬਾਨੀ ਦਿੰਦਾ ਹੈ, ਉਹ ਰਾਜਾ ਰਾਜਾ ਕਿਹਾ ਮੰਨਿਆ ਜਾਂਦਾ। ਉਹ ਸੇਵਕ ਹੁੰਦਾ, ਰਾਜਾ ਤਾਂ ਹੁੰਦਾ ਹੀ ਨਹੀਂ।
ਰਾਜ ਨਹੀਂ ਸੇਵਾ।
ਉਹ ਤਾਂ ਗੱਲਾਂ ਤੀਆਂ ਉਹਦੀਆਂ, ਉਹ ਤਾਂ ਇਹ ਤਾਂ ਠੱਗਾਂ ਦੀਆਂ ਗੱਲਾਂ ਹੁੰਦੀਆਂ ਨੇ।
ਠੀਕ ਹੈ ਬਾਪੂ ਜੀ, ਅਸਲ ਤਾਂ ਵੈਸੇ ਗੱਲ ਇਹੀ ਹੈ ਕਿ ਸੇਵਾ ਹੋਣੀ ਚਾਹੀਦੀ ਹੈ।
ਹਾਂ ਹਾਂ ਹਾਂ, ਸੇਵਾ ਹੋਣੀ ਚਾਹੀਦੀ
ਇਹਦੇ ਵਿੱਚ ਵੀ ਤੁਹਾਡੀ ਉਹ ਪਹਿਲੀ ਵਾਲੀ ਗੱਲ ਆ ਗਈ ਕਿ ਐਜੂਕੇਸ਼ਨ ਸਿਸਟਮ ਹੀ ਜ਼ਿੰਮੇਵਾਰ ਹੈ।
ਬਿਲਕੁਲ। ਸਰਕਾਰ ਜ਼ਿੰਮੇਵਾਰ ਹੈ, ਨੋਇੰਗਲੀ ਐਜੂਕੇਸ਼ਨ ਸਿਸਟਮ ਖਰਾਬ ਕੀਤਾ ਇਹਨਾਂ ਨੇ, ਸਭ ਕੁਝ ਜਾਣਬੁੱਝ ਕੇ ਕੀਤਾ ਹੋਇਆ।
ਜੇ ਉਹ ਬੇਸਿਕ ਦੇ ਵਿੱਚ ਹੀ ਰੂਟ ਲੈਵਲ ਤੇ ਹੀ ਧਰਮ ਨੂੰ
ਯੂਐਨਓ 'ਚ ਵੀ ਮੈਂ ਇਹ ਗੱਲ ਕਹੀ ਸੀ ਕਿ ਤੁਸੀਂ ਇਹ ਐਜੂਕੇਸ਼ਨ ਸੀ ਜਿਹੜੀ ਧਰਮ ਦੀ, ਇਹ ਕਿਉਂ ਤਿਆਗੀ, ਯੂਨੀਵਰਸਿਟੀਆਂ 'ਚ ਕਿਉਂ ਬਾਹਰ ਕੱਢੀ?
ਜੀ,
ਅੱਜ ਉਸੇ ਦੀ ਅੱਜ ਮੈਨੂੰ ਬੁਲਾ ਲਿਆ ਤੁਸੀਂ, ਮੈਨੂੰ ਕਿਉਂ ਬੁਲਾਇਆ? ਕਿਉਂ ਅੱਜ ਤਾਂ ਧਾਰਮਿਕ ਆਦਮੀ ਨੂੰ ਕਹਿੰਦੇ ਵੀ ਅੱਤਵਾਦ ਧਰਮ ਤੋਂ ਪੈਦਾ ਹੋਇਆ, ਧਰਮ ਲੜੇ। ਹੁਣ ਤੇ ਧਰਮ ਤੁਸੀਂ ਦੀ ਗੱਲ ਸੁਣੀਓ ਨਹੀਂ, ਜਾਂ ਅੱਗ ਸਾਰੇ ਫੈਲ ਗਈ, ਹੁਣ ਕਹਿੰਦੇ ਤੁਸੀਂ ਬੁਝਾਓ। ਕੋਈ ਨਹੀਂ, ਅਸੀਂ ਤਾਂ ਆਪਣਾ ਬਿਸਤਰਾ ਕਦੇ ਖੋਲ੍ਹਿਆ ਹੀ ਨਹੀਂ, ਬੰਨਿਆ ਹੋਇਆ ਹੀ ਹੈ, ਅਸੀਂ ਤਾਂ ਖੋਲ੍ਹਿਆ ਹੀ ਨਹੀਂ ਕਦੇ। ਉਹ ਕਹਿੰਦਾ ਬਿਸਤਰਾ ਬੰਨ੍ਹ ਲਿਆ, ਅਸੀਂ ਕਿਹਾ ਅਸੀਂ ਖੋਲ੍ਹਿਆ ਹੀ ਕਦੇ ਨਹੀਂ, ਬੰਨਿਆ ਹੀ ਹੈ ਸਾਡਾ, ਬੰਨਿਆ ਹੀ ਰੱਖਿਆ ਹੋਇਆ, ਸਾਨੂੰ ਤਾਂ ਲੋੜ ਰੌਲਾ ਨਹੀਂ ਮਰਨ ਦਾ, ਉਹ ਕੋਈ ਡਰ ਨਹੀਂ। ਹੁਣ ਤੁਸੀਂ ਆਪਣਾ ਬਚਾਅ ਕਰ ਲਓ।
ਮਤਲਬ ਇਸ ਦਾ ਵੀ ਹੱਲ ਇਹੀ ਹੈ ਕਿ ਐਜੂਕੇਸ਼ਨ ਸਿਸਟਮ ਚੇਂਜ ਹੋਵੇ ਤੇ
ਐਜੂਕੇਸ਼ਨ ਆਪੇ ਯੂਥ ਆ ਜੂ ਠੀਕ।
ਧਰਮ ਹਾਂ
ਮੈਂ ਅੱਤਵਾਦ ਨਹੀਂ ਪੈਦਾ ਹੋ ਸਕਦਾ ਜੇ ਐਜੂਕੇਸ਼ਨ ਠੀਕ ਹੋਵੇ, ਅੱਤਵਾਦ ਪੈਦਾ ਹੀ ਨਹੀਂ ਹੋ ਸਕਦਾ। ਪਰ ਇਹ ਵੀ ਇਸ ਤਰੀਕੇ ਨਾਲ ਰਾਜ ਨਹੀਂ ਕਰ ਸਕਦੇ। ਸਵਾਲ ਤਾਂ ਇਹ ਹੈ ਨਾ, ਇਹਨਾਂ ਦੇ ਵੀ ਮੁੰਡੇ ਰਾਜ ਨਹੀਂ ਕਰ ਸਕਦੇ ਆਪਣੇ ਥੋਂ, ਬਾਦਲ ਦੇ ਥੋਂ ਬਾਦਲ ਦਾ ਮੁੰਡਾ ਨਹੀਂ ਫਿਰ ਆ ਸਕਦਾ,
ਤਾਂ ਕਾਬਲੀਅਤ ਆਏਗੀ।
ਫਿਰ ਕਾਬਲ ਆਊਗਾ, ਫਿਰ ਕਾਬਲੀਅਤ ਦੀ ਗੱਲ ਹੈ, ਫਿਰ ਕੁਰਬਾਨੀ ਦੀ ਗੱਲ ਹੈ, ਫਿਰ ਤਿਆਗ ਦੀ ਗੱਲ ਹੈ।